ਇਹ ਤਾਂ ਆਏ ਮੰਨ ਕੇ ਚੱਲ ਵੀ ਕਿਸੇ ਕੁੜੀ ਨੇ ਬੱਕਰੀ ਛੱਡੇ, ਜਿਹੀ ਉਹਨੇ ਬੱਕਰੀ ਦੇ ਦਿੱਤੀ।
ਹਾਂ, ਦੱਸ, ਕੋਈ ਗੱਲ ਨਹੀਂ ਦੇਖਾ।
ਫੜ, ਤੇਰੀ ਬੱਕਰੀ ਵੇਚਤੀ, ਹੁਣ ਨਾ ਬੋਲੀ। 15,500 ਦੀ ਤੇਰੀ ਬੱਕਰੀ ਵੇਚਤੀ ਯਾਰ।
ਨਹੀਂ।
ਬਸ ਦੇ ਦੇ, ਦੇ ਦੇ, ਮੰਨ ਲੈ ਮੇਰੀ, ਮੰਨ ਲੈ ਮੇਰਾ ਭਾਈ ਬਣ ਕੇ।
ਨਹੀਂ।
ਹਾਂ, ਠੀਕ ਆ ਬਾਈ, ਉਹ ਬੰਦੇ
ਤੈਂ ਦੁੱਧ ਪੀਣ ਨੂੰ ਲੈਣੀ ਆ, ਮੈਂ ਉਰੇ ਝੂਠ ਜ਼ਬਾਨ ਮਾਰ ਕੇ ਦੇਵਾਂ ਕੀ ਆ? ਇਹ ਸਾਲੀ ਵਿਕ ਜੂ, ਅੱਜ ਨਹੀਂ ਸਵੇਰੇ ਵਿਕ ਜੂ।
ਉਹ ਤਾਂ ਵਿਕੀ ਜਾਣੀ ਹੈ।
ਹੈਂ, ਖਬਰਾਂ ਵਾਲਾ ਕਿੰਨੇ ਪੈਸੇ ਲਾਉਂਦਾ ਦੁੱਧ ਖਾਤਰ।
ਗਰੀਬ ਬੰਦਾ ਥੋੜਾ
ਬਾਈ ਨੂੰ ਫੜਾ ਦੇ, ਕਿਹੜਾ ਰੱਖਿਆ ਵੀਰੇ, ਫੜਾ ਦੇ ਇਹਨੂੰ, ਕੋਈ ਗੱਲ ਨਹੀਂ, ਗਿਣ ਲੈਣਾ।
ਨਾ ਬਸ ਹੈ ਤੂੰ ਦੱਸਿਆ ਮੈਨੂੰ 15। 15।
15,000 ਲਾਉਂਦੇ ਆ ਭਾਈ।
ਠੀਕ ਆ ਬਾਈ, ਬਿਲਕੁਲ ਠੀਕ ਸਹੀ ਇਹ ਗੱਲ, ਕੋਈ ਗੱਲ ਨਹੀਂ।
ਨਹੀਂ, 1500।
ਓਏ ਆਪਣੇ ਵਪਾਰੀਆਂ ਵਾਲੇ ਕੰਮ ਨਹੀਂ, ਮਾੜਾ ਚਾਹ ਚੂ ਵਾਸਤੇ ਲੈ ਕੇ ਚੱਲੇ ਆ।
ਪੱਠ ਬਹੁਤ ਵਧੀਆ ਦੁੱਧ ਵਾਲੀ ਆ।
ਆਪਣੇ ਨਾਲ ਹੀ ਆ ਭਾਰਸੋ ਪਿੰਡ ਆਪਣਾ।
ਉਹ ਕੋਈ ਗੱਲ ਨਹੀਂ, ਮੇਰਾ ਵੀ ਲਵੀ ਆ, ਤੇਰੇ ਭਰਸ ਦਾ ਰੋਜ਼ ਹੀ ਆਉਣਾ ਮੈਂ ਫੇਰ।
ਆਹੋ ਆਹੋ, ਮੈਂ ਪਛਾਣ ਲਿਆ ਤੈਨੂੰ ਪਹਿਲਾਂ।
ਬਸ ਫੇਰ।
ਕਿਹੜੀ ਬੱਕਰੀ ਕਿਹੜੀ ਆ?
ਹਾਂ ਹਾਂ
ਆ ਸ਼ੇਰੀ।
ਹਾਂ, ਇਧਰ ਨੂੰ ਕੱਲੇ ਕਹਾ ਕਰ ਰੱਖ ਦੀ।
ਬਸ ਬਸ, ਉਹਦਾ ਠੀਕ ਆ।
ਹਾਂ ਹਾਂ ਜੀ।
ਇੱਕ ਸਾਨੂੰ ਤੁਹਾਨੂੰ ਦਿਖਾ।
ਆ ਬਸ ਠੀਕ।
ਚਲੋ ਠੀਕ ਆ, ਦੁਕਾਨ ਖੁੱਲੀ ਨਹੀਂ, ਹੌਲੀ ਦੁਕਾਨ ਯਾਰ।
ਹੁਣ ਤੁਹਾਨੂੰ ਪਤਾ ਇੱਜ਼ਤਾਂ ਦੇ ਵਿੱਚੋਂ ਪਸ਼ੂਆਂ ਜਦ ਹੁਣ ਮਾੜੀ ਮੋਟੀ ਭਾਵੇਂ ਸਾਹਮਣੇ ਫਿਰ ਆਪੇ ਹੀ।
ਹਾਂ, ਦਾਣੇ ਪਾਊਗਾ ਮੁੱਠੀ। ਉਹ ਲੈ ਗਈ ਤੈਨੂੰ ਬੱਕਰੀ ਆ ਖੁੱਚੇ ਨਾਲ। ਥੱਲੇ ਕੀ ਹੈਗਾ?
ਨਾ ਨਾ,
ਥੱਲੇ ਦੱਸ ਕੀ ਹੈਗਾ? ਹੋਰ ਕੀ ਕਰਨਾ ਹੈਗਾ?
ਬਸ ਠੀਕ ਆ।
ਆ ਫੜਾ ਸਹੀ ਪਾਇਆ
ਜੈ ਜੇ ਕਹਦਾ ਬਾਈ ਪੰਡੇ ਨੇ।
ਪੁੱਛ ਲੈ ਇਹਨੂੰ ਹੁਣ। ਹਾਂ, ਰਾਇ ਕਰ ਲਓ ਆਦੀ ਯਾਰ।
ਚੱਲ ਵੀਰੇ, ਲੈ ਲਾ, ਮੈਂ ਕਹਿੰਦਾ ਲੈ ਲੈ। ਜਿਹਨੇ ਲੈਣੀ ਆਉਂਦਾ ਜਾਂ ਜਿਹਨੇ ਵੇਚਣੀ ਆ ਉਹਨੂੰ ਵੀ ਆ।
ਆਹ ਉਹਨੂੰ ਵੀ ਜਾਇਜ਼ ਦੇਖਣੀ ਆ।
ਫੇਰ ਹਾਂ
ਜਾਂਦੀ ਯਾਰ ਆਪਦੀ ਕੋਈ ਹੋਏਗਾ ਵੀ ਜੋ ਉਹਨੂੰ ਪੁੱਗੂ ਦੇ ਦੂ, ਨਹੀਂ
ਹਾਂ,
ਚੱਲ ਹੈਂਡੀਕੈਪਟ ਵੀ ਆ ਵਿਚਾਰਾ, ਹੈਂਡੀਕੈਪਟ ਵੀ ਆ ਵਿਚਾਰਾ।
ਪੁੱਗੂ ਨਾ ਦੂ ਹੈ ਜੀ।
ਕੋਈ ਗੱਲ ਨਹੀਂ ਵੀਰੇ। ਯਾਰ ਜਿਹੜੇ ਬੱਕਰੀ ਆਪਾਂ ਮਾੜੀ ਨਹੀਂ ਦੇਣੀ।
ਚਲੋ, ਵਿਚਾਰਾ ਗਰੀਬ ਬੰਦਾ ਯਾਰ ਕਿ ਨਹੀਂ?
ਹਾਂ, ਉਹਨੂੰ ਕਹਿਦਾ ਵੀ ਜੇ ਬੱਕਰੀ ਮਾੜੀ ਹੋਈ ਮੈਂ ਲੱਦ ਲਿਆਉਂ ਤੇਰੇ ਘਰੋਂ। ਹੋਰ ਦੱਸ, ਡੋਕਾ ਨਾ ਦੇਵੇ।
ਕਿਉਂ
ਜਿੰਨਾ ਦੇਖਾ ਡੋਕਾ ਕਹਦਾ ਉਨੀ ਹੋਊ।
ਕਿੰਨਾ ਹੈ ਜੀ?
2 ਲੀਟਰ।
ਲੈ ਵੀ ਆ ਕਰੀ ਬਾਈ ਮੈਂ ਹੁਣ ਮੋੜ ਹੀ ਨਾ ਮੇਰਾ ਭਾਈ ਬਣ ਕੇ, ਬੰਦਾ ਜਮਾ ਗਰੀਬ ਆ ਯਾਰ। ਇਹ ਤਾਂ ਆਏ ਮੰਨ ਕੇ ਚੱਲ ਵੀ ਕਿਸੇ ਕੁੜੀ ਨੇ ਬੱਕਰੀ ਛੱਡੇ, ਜਿਹੀ ਉਹਨੇ ਬੱਕਰੀ ਦੇ ਦਿੱਤੀ।
ਹਾਂ, ਦੱਸ, ਕੋਈ ਗੱਲ ਨਹੀਂ ਦੇਖਾ।
ਫੜ, ਤੇਰੀ ਬੱਕਰੀ ਵੇਚਤੀ, ਹੁਣ ਨਾ ਬੋਲੀ। 15,500 ਦੀ ਤੇਰੀ ਬੱਕਰੀ ਵੇਚਤੀ ਯਾਰ।
ਨਹੀਂ।
ਬਸ ਦੇ ਦੇ, ਦੇ ਦੇ, ਮੰਨ ਲੈ ਮੇਰੀ, ਮੰਨ ਲੈ ਮੇਰਾ ਭਾਈ ਬਣ ਕੇ।
ਨਹੀਂ।
ਲੈ ਫੜਾ, ਮੰਨ ਲੈ, ਬੰਦਾ ਗਰੀਬ ਆ ਯਾਰ।
ਹੋਲਾ ਯਾਰ। ਬਾਈ ਇੱਕ ਮਿੰਟ, 18,000 ਦੀ ਬੱਕਰੀ ਲੈ ਲੈ।
ਕੋਈ ਕੋਈ ਨਹੀਂ, ਮੰਗੀ ਚੱਲ। ਨਾ ਨਾ ਯਾਰ, ਇਹਦਾ ਨਾ ਨਾ ਯਾਰ।
16,000 ਦੀ ਹੋ ਗਈ ਯਾਰ। ਉਹ 16,000 ਦੀ ਹੋ ਗਈ, ਬਸ ਪਾ ਹੋ ਗਈ।
ਉਹ ਨਹੀਂ, ਉਹ ਨਹੀਂ,
ਉਈਓ ਕਰੀ ਜਾਨਾ।
ਲਓ ਜੀ ਪੈਸੇ ਲੈ ਫੜਾਓ।
ਚੱਲ ਲੈ ਜਾ ਯਾਰ, ਲੈ ਜਾ,
ਉਹ ਵਿਚਾਰਾ ਗਰੀਬ ਬੰਦਾ ਯਾਰ।
ਲਓ ਜੀ, ਪਹਿਲਾ ਸੌਦਾ ਸਹੌਲੀ
ਲੈ ਜਾ ਵੀਰੇ, ਕੋਈ ਨੀ।
ਲਓ ਜੀ।
Bakri Mandi 'ਚ ਹੋ ਗਈ।
ਉਹ ਯਾਰ ਵਿਚਾਰੀ ਜਿਉਂਦੀ ਰਹੇ ਯਾਰ।
16,000 ਰੁਪਏ ਦੀ ਬੱਕਰੀ ਹੋ ਗਿਆ ਜੀ ਕਲੀਅਰ।
ਹੋਰ ਕੋਈ ਲੋੜ ਹੋਈ
ਹਾਂ ਹਾਂ,
ਹਾਂਜੀ, ਹੋ ਗਿਆ
16,000 ਦਾ।
16,000 ਦਾ।
ਹਾਂ ਜੀ, ਹਾਂ।
ਠੀਕ ਹੈ ਜੀ, 16,000 ਰੁਪਏ ਦੀ ਹੋ ਗਈ ਜੀ।
ਉਹ ਵਿਚਾਰਾ ਗਰੀਬ ਬੰਦਾ ਯਾਰ, ਵਿਚਾਰਾ ਦੁੱਧ ਪੀਊ ਵਿਚਾਰਾ ਯਾਰ।
ਬੱਕਰੀ ਕਿੱਧਰ ਗਈ ਆਪਣੀ?
ਨਹੀਂ, ਮੈਂ ਕਿਹਾ ਉਹਨੂੰ ਬੰਦਾ ਵੀ ਫੜ ਲਈ ਬੱਕਰੀ ਦੁੱਧ ਨੂੰ ਰੱਖ ਰੱਖ ਲਈ, 2 ਮਹੀਨੇ ਰੱਖ ਲਈ,
ਆਹ
ਬੱਕਰੀ ਕਿੱਧਰ ਗਈ? ਆਹ ਖੜੀ ਆ ਜੀ
ਤੈਨੂੰ ਰੱਖ ਲਈ, ਆਉਣਾ ਵੀ ਬੰਦਾ ਵਿਚਾਰਾ
ਉਹ ਖੜੀ ਆ ਸ਼ੇਰੀ ਬੱਕਰੀ।
ਸ਼ੇਰੀ, ਉਹ ਪਰਾਂ।
ਆਹ ਹੈ।
ਆਹੀ ਆਹੀ ਆ।
ਆਹ ਵੀ ਬਾਈ ਹੋਰ ਦਿਖਾਈ ਹੁਣ।
ਕੱਢ ਲੈ ਇਧਰੋਂ ਇੱਕ ਵਾਰੀ।
ਛੇ ਨਾ ਤੁਸੀਂ ਕਈ ਖੜੇ ਨੇ ਗੀਆਂ ਵਿੱਚ ਭੁਲੇਖਾ ਪਈ ਜਾਵੇ।
ਹਾਂ, ਕੱਢ ਲੈ ਇਧਰੋਂ, ਕੱਢ ਲੈ ਕੋਈ।
ਆਹ ਹੈ। ਲੈ ਜੋ ਬਣਾ ਜੋ ਨੂੰ ਆਦੀ ਕਰਾ ਦਿਓ, ਲਾ ਦਿਓ ਕੈਮਰਾ।
ਆਹ ਬੱਕਰੀ ਆ ਭਾਈ। ਹੁਣ ਲੇਵਾ ਚੰਗਾ ਬੱਕਰੀ ਦਾ, ਸਹੀ ਗੱਲ ਨਹੀਂ।
ਖਾਣਾ ਕਰਕੇ ਵਿਕੀ ਹੈ।
ਹੂੰ।
ਜੇ ਖਾਣੀ ਨਾ ਹੁੰਦਾ ਫਿਰ ਕਿੱਥੋਂ ਵਿਕਦੀ?
ਕੀ ਗੱਲ ਆ?
ਹਾਂ।
ਮੈਂ ਛੱਡ ਦਿਆ ਜਾ।
ਨਾ ਵੀ ਤੁਹਾਨੂੰ ਦੰਦ ਵੀ ਦਿਖਾਵਾਂ ਤੁਹਾਨੂੰ।
ਹਾਂ,
ਲਓ ਜੀ। ਕਹਿੰਦਾ ਦੰਦ ਕੀ
ਪੂਰੇ ਦੰਦ ਆ, ਨਾ ਪੂਰੇ ਦੰਦ ਆ
ਚਾਰ ਦੰਦ ਆ ਜੀ।
ਚਾਰ ਨਹੀਂ ਹੈਗੀ,
ਬਾਈ,
ਦੰਦ ਹਾਂ, ਠੀਕ
ਗੌਰ ਕਰ ਮਾੜੀ ਜੀ।
ਪੂਰੇ ਦੰਦ, ਛੇ ਦੰਦ ਆ।
ਠੀਕ, ਪੂਰੇ ਦੰਦ ਆ।
ਹੀ
6 6 6।
ਚੱਲ।
ਥੱਲੋਂ ਬਹੁਤ ਚੰਗੀ ਆ ਬਾਈ।
ਬੜੀ ਚੰਗੀ ਬੱਠ ਹੈ।
ਥੋੜੀ ਜਿਹੀ ਪੱਠ ਕੱਚੀ ਲੱਗ ਜੀ, ਕਹਿੰਦੇ ਕਰ ਦਿੰਦਾ ਜਿਵੇਂ ਪੱਠ ਦਾ ਥੱਲਾ ਦਾ ਕਦੇ ਕੋਈ ਕੀਮਤ ਨਹੀਂ।
ਖਾਣ ਖਾਣ ਪੂਰਾ ਕੰਮ ਦਾ ਸਾਰਾ ਕੁਝ ਹੀ ਵਧੀਆ ਲੱਗਿਆ ਹੋਇਆ।
ਮੈਂ ਕਹਿੰਦਾ ਕਿਤੇ ਬਣਾ ਸਕਦਾ ਪੱਠ ਦਾ ਕੀਮਤ ਦੀ ਦਾ।